ਮੈਂ ਤੈਨੂੰ ਲਾਡਾਂ ਨਾਲ ਪਾਲਿਆ ਸੀ, ਮੈਂ ਤੈਨੂੰ ਚਾਵਾਂ ਨਾਲ ਪੜ੍ਹਾਇਆ ਸੀ। ਮੈਂ ਤੈਨੂੰ ਲਾਡਾਂ ਨਾਲ ਪਾਲਿਆ ਸੀ, ਮੈਂ ਤੈਨੂੰ ਚਾਵਾਂ ਨਾਲ ਪੜ੍ਹਾਇਆ ਸੀ। ਤੈਨੂੰ ਸਵੇਰੇ ਕਦੇ ਚੰਦਰੀਏ ਨੀ ਨਾ ਆਵਾਜ਼ ਮਾਰ ਉਠਾਇਆ ਸੀ। ਤੈਨੂੰ ਸਵੇਰੇ ਕਦੇ ਚੰਦਰੀਏ ਨੀ ਨਾ ਆਵਾਜ਼ ਮਾਰ ਉਠਾਇਆ ਸੀ। ਤੂੰ ਘਰ ਨੂੰ ਛੱਡ ਕੇ ਭੱਜ ਗਈ ਨੀ, ਤੂੰ ਘਰ ਨੂੰ ਛੱਡ ਕੇ ਭੱਜ ਗਈ ਨੀ, ਮੋਹ ਛੱਡ ਗਈ ਡੈਡੀ ਮੰਮੀ ਦਾ। ਧੀ ਦਈ ਤਾਂ ਚੰਗੀ ਦਈ ਰੱਬਾ, ਕੀ ਕਰਨਾ ਧੀ ਨਿਕੰਮੀ ਦਾ। ਧੀ ਦਈ ਤਾਂ ਚੰਗੀ ਦਈ ਰੱਬਾ, ਕੀ ਕਰਨਾ ਧੀ ਨਿਕੰਮੀ ਦਾ। ਤੈਨੂੰ ਚਾਵਾਂ ਨਾਲ ਵਿਆਹੁਣਾ ਸੀ, ਤੇਰੇ ਵਿਆਹ ਤੇ ਗਿੱਧਾ ਪਾਉਣਾ ਸੀ। ਤੈਨੂੰ ਚਾਵਾਂ ਨਾਲ ਵਿਆਹੁਣਾ ਸੀ, ਤੇਰੇ ਵਿਆਹ ਤੇ ਗਿੱਧਾ ਪਾਉਣਾ ਸੀ। ਤੇਰੀ ਜੰਝ ਨੇ ਚੜ੍ਹ ਕੇ ਆਉਣਾ ਸੀ, ਤੈਨੂੰ ਡੋਲੀ ਦੇ ਵਿੱਚ ਪਾਉਣਾ ਸੀ। ਤੇਰੀ ਜੰਝ ਨੇ ਚੜ੍ਹ ਕੇ ਆਉਣਾ ਸੀ, ਤੈਨੂੰ ਡੋਲੀ ਦੇ ਵਿੱਚ ਪਾਉਣਾ ਸੀ। ਤੇਰੀ ਮਾਂ ਨੇ ਤੈਨੂੰ ਦੇਣਾ ਸੀ, ਤੇਰੀ ਮਾਂ ਨੇ ਤੈਨੂੰ ਦੇਣਾ ਸੀ ਦਾਜ ਵੰਨ ਸਵੰਨੀ ਦਾ। ਧੀ ਦਈ ਤਾਂ ਚੰਗੀ ਦਈ ਰੱਬਾ, ਕੀ ਕਰਨਾ ਧੀ ਨਿਕੰਮੀ ਦਾ। ਧੀ ਦਈ ਤਾਂ ਚੰਗੀ ਦਈ ਰੱਬਾ, ਕੀ ਕਰਨਾ ਧੀ ਨਿਕੰਮੀ ਦਾ। ਜਿਹੜੀਆਂ ਭੱਜ ਕੇ ਵਿਆਹ ਕਰਵਾਉਂਦੀਆਂ ਨੇ, ਉਹ ਵੇਲੇ ਨੂੰ ਪਛਤਾਉਂਦੀਆਂ ਨੇ।
ਜਿਹੜੀਆਂ ਭੱਜ ਕੇ ਵਿਆਹ ਕਰਵਾਉਂਦੀਆਂ ਨੇ, ਉਹ ਵੇਲੇ ਨੂੰ ਪਛਤਾਉਂਦੀਆਂ ਨੇ। ਉਹ ਹਰ ਵਕਤ ਰੋਂਦੀਆਂ ਰਹਿੰਦੀਆਂ ਨੇ, ਮਾਪਿਆਂ ਨੂੰ ਮਿਲਣਾ ਚਾਹੁੰਦੀਆਂ ਨੇ। ਉਹ ਹਰ ਵਕਤ ਰੋਂਦੀਆਂ ਰਹਿੰਦੀਆਂ ਨੇ, ਮਾਪਿਆਂ ਨੂੰ ਮਿਲਣਾ ਚਾਹੁੰਦੀਆਂ ਨੇ। ਜੇ ਮਾਪਿਆਂ ਦੇ ਨਾਲ ਵਰਤਣਾ ਹੈ ਤਾਂ ਮਾਪਿਆਂ ਦਾ ਕਹਿਣਾ ਮੰਨੀਦਾ। ਜੇ ਮਾਪਿਆਂ ਦੇ ਨਾਲ ਵਰਤਣਾ ਹੈ, ਮਾਪਿਆਂ ਦਾ ਕਹਿਣਾ ਮੰਨੀਦਾ। ਧੀ ਦਈ ਤਾਂ ਚੰਗੀ ਦਈ ਰੱਬਾ, ਕੀ ਕਰਨਾ ਧੀ ਨਿਕੰਮੀ ਦਾ। ਧੀ ਦਈ ਤਾਂ ਚੰਗੀ ਦਈ ਰੱਬਾ, ਕੀ ਕਰਨਾ ਧੀ ਨਿਕੰਮੀ ਦਾ। ਇਸੇ ਕਰਕੇ ਤਾਂ ਮਾਪੇ ਧੀਆਂ ਨੂੰ ਕੁੱਖਾਂ ਵਿੱਚ ਕਤਲ ਕਰਾਉਂਦੇ ਨੇ। ਇਸੇ ਕਰਕੇ ਤਾਂ ਮਾਪੇ ਧੀਆਂ ਨੂੰ ਕੁੱਖਾਂ ਵਿੱਚ ਕਤਲ ਕਰਾਉਂਦੇ ਨੇ। ਇੱਜ਼ਤ ਨਾ ਸਾਡੀ ਖਰਾਬ ਹੋਵੇ, ਤਾਈਓ ਧੀਆਂ ਜੰਮਣੋਂ ਡਰਦੇ ਨੇ। ਇੱਜ਼ਤ ਨਾ ਸਾਡੀ ਖਰਾਬ ਹੋਵੇ, ਤਾਈਓ ਧੀਆਂ ਜੰਮਣੋਂ ਡਰਦੇ ਨੇ। ਤਾਈਓ ਤਾਂ ਵਿਸ਼ਵਾਸ ਖਤਮ ਹੋਇਆ, ਵਿਸ਼ਵਾਸ ਨਾ ਧੀ ਜੰਮੀ ਦਾ। ਤਾਈਓ ਤਾਂ ਵਿਸ਼ਵਾਸ ਖਤਮ ਹੋਇਆ, ਵਿਸ਼ਵਾਸ ਨਾ ਧੀ ਜੰਮੀ ਦਾ। ਧੀ ਦਈ ਤਾਂ ਚੰਗੀ ਦਈ ਰੱਬਾ, ਕੀ ਕਰਨਾ ਧੀ ਨਿਕੰਮੀ ਦਾ। ਧੀ ਦਈ ਤਾਂ ਚੰਗੀ ਦਈ ਰੱਬਾ, ਕੀ ਕਰਨਾ ਧੀ ਨਿਕੰਮੀ ਦਾ। ਜਿਹੜੀ ਘਰ ਦੇ ਵਿੱਚੋਂ ਭੱਜ ਗਈ, ਉਹਦੇ ਪਿੱਛੇ ਕਦੇ ਨਹੀਂ ਜਾਈਦਾ। ਜਿਹੜੀ ਘਰ ਦੇ ਵਿੱਚੋਂ ਭੱਜ ਗਈ, ਉਹਦੇ ਪਿੱਛੇ ਕਦੇ ਨਹੀਂ ਜਾਈਦਾ। ਘਰ ਲਿਆ ਕੇ ਕੀ ਕਰਨੀ ਧੀ ਬੇਦਖਲੀ ਉਹਨੂੰ ਲਿਖਾਈਦਾ। ਘਰ ਲਿਆ ਕੇ ਕੀ ਕਰਨੀ ਧੀ ਬੇਦਖਲੀ ਉਹਨੂੰ ਲਿਖਾਈਦਾ। ਆਪਣੇ ਵੱਲੋਂ ਉਹ ਮਰ ਮੁੱਕ ਗਈ, ਉਹਦਾ ਉਸੇ ਦਿਨ ਕੜਾ ਭੰਨਾਈਦਾ।
ਆਪਣੇ ਵੱਲੋਂ ਉਹ ਮਰ ਮੁੱਕ ਗਈ, ਉਹਦਾ ਉਸੇ ਦਿਨ ਕੜਾ ਭਨਾਈ ਦਾ। ਧੀ ਦਈ ਤਾਂ ਚੰਗੀ ਦਈ ਰੱਬਾ, ਕੀ ਕਰਨਾ ਧੀ ਨਿਕੰਮੀ ਦਾ। ਧੀ ਦਈ ਤਾਂ ਚੰਗੀ ਦਈ ਰੱਬਾ, ਕੀ ਕਰਨਾ ਧੀ ਨਿਕੰਮੀ ਦਾ। ਧੀ ਦਈ ਤਾਂ ਚੰਗੀ ਦਈ ਰੱਬਾ, ਕੀ ਕਰਨਾ ਧੀ ਨਿਕੰਮੀ ਦਾ। ਧੀ ਦਈ ਤਾਂ ਚੰਗੀ ਦਈ ਰੱਬਾ, ਕੀ ਕਰਨਾ ਧੀ ਨਿਕੰਮੀ ਦਾ।